ਥੋੜੀ ਸਾਈਡ।
ਕਰ ਲਈ ਬਾਈਟ।
ਵੀ ਹਰਿਆਣੇ ਚ ਹੁੰਦੀ ਹੈ, ਇਹ ਪੱਤ ਬੰਦੇ ਕੋਲ ਉਹ ਜਿਹੜੀ ਸ਼ਰਾਬ ਹੈ ਤੀਪੁਰ ਵਾਲੀ, ਉਹ ਭੰਡੋਲੀ ਪਿੰਡ ਤੋਂ ਫੜੀ ਗਈ ਪ੍ਰਸ਼ਾਸਨ ਨੇ। ਜਿਹੜੀ ਉਹ ਸਾਡੇ ਪਿੰਡੋਂ ਹੈ, ਸਾਨੂੰ ਐਕਸ਼ਨ ਕਮੇਟੀ ਨੂੰ ਤਾਂ ਮਿਲੀ ਨਹੀਂ ਹੈ। ਇਹ ਗਿਆਰਾਂ ਮੈਂਬਰੀ ਕਮੇਟੀ ਹੈ ਜੀ।
ਠੀਕ ਹੈ ਜੀ, ਇੱਥੇ ਆਏ ਦੱਸ ਰਹੇ ਨੇ।
ਹਾਂਜੀ, ਪੱਚੀ ਹੋ ਗਏ ਜੀ, ਕਿਉਂਕਿ ਅਸੀਂ ਸੁਨਾਮ ਵੀ ਉਹ ਕਰ ਰਹੇ ਹਾਂ, ਜਿਹੜੀ ਐਕਸ਼ਨ ਕਮੇਟੀ ਹੈ ਨਾ ਸਾਡੀ, ਉਹ ਸਾਰੇ ਉਹ ਕਰ ਰਹੇ ਆ।
ਸਾਰਾ ਹੀ ਉਹਦਾ ਜਿਹੜਾ
ਇਹ ਖੇਪਲ ਇੱਕ ਹੋਈ ਹੈ।
ਇਸੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ, please fair investigation.
Hundred percent fair investigation. ਔਰ ਕੱਲ ਮੈਂ ਆਪ ਇੱਕ ਸੌ ਵੀਹ ਬੀ ਐਡ ਕਰਾਈ ਹੈ, ਤਾਂ ਕਰਕੇ ਤੁਸੀਂ ਪ੍ਰੈਸ 'ਚ ਵੀ ਪੜ੍ਹਿਆ ਹੋਏਗਾ
ਐਗਜ਼ੈਕਟਲੀ ਸਾਹਿਬ, ਆਹ ਜਿਹੜੇ ਸਾਜ਼ਿਸ਼ ਕਰਨ ਵਾਲੇ ਸਾਰੇ, ਇਹਨਾਂ ਨੂੰ ਦੇਖ ਕੇ ਦੋ ਬੱਚੇ ਤਾਂ ਇਸ ਪਿੰਡ ਦੇ ਪਕੜੇ ਆ, ਉਹਨਾਂ ਦਾ ਹੈ ਵੀ ਦੇਖੋ ਨਜਾਇਜ਼ ਨਾ ਕੋਈ ਰਗੜਿਆ ਜਾਵੇ ਸਿਰਫ ਨੰਬਰ ਬਣਾਉਣ ਦੇ ਚੱਕਰ 'ਚ ਵੀ ਭਗਵੰਤ ਮਾਨ ਜੀ ਨੇ ਕਹਿ ਦੇਣਾ ਇਹਨਾਂ ਨੂੰ ਫੜ ਲਓ, ਉਹ ਨਹੀਂ ਸਾਹਿਬ। ਫੇਅਰ ਇਨਵੈਸਟੀਗੇਸ਼ਨ ਜਿਹੜੇ, please, we expect a fair and transparent. ਨਹੀਂ ਨਹੀਂ, of course, no ਜੀ, thank you, thank you.
You will not find ਕਿ ਅਸੀਂ ਕੋਈ ਮੈਰਿਟ ਤੋਂ ਪਿੱਛੇ ਗਏ ਔਰ ਕਿਸੇ ਨੂੰ ਛੱਡਿਆ।
ਬਿਲਕੁਲ ਬਿਲਕੁਲ ਸਰ, ਕੋਈ ਵੀ ਬਖਸ਼ਿਆ ਨਾ ਜਾਵੇ ਤੇ ਕੋਈ ਨਜਾਇਜ਼ ਇਸ 'ਚ ਲਪੇਟਿਆ ਨਾ ਜਾਵੇ ਸਭ ਨੰਬਰ ਬਣਾਉਣ ਦੇ ਚੱਕਰ 'ਚ। ਪਲੀਜ਼, ਬਿਲਕੁਲ।
ਮਤਲਬ ਜਿਹਨੇ ਗਲਤੀ ਕੀਤੀ ਹੈ, ਬੇਸ਼ੱਕ ਤੁਹਾਡੇ ਨਾਲ ਪ੍ਰੇਥਣ ਜਿਹਨੇ ਗਲਤੀ ਕੀਤੀ ਹੈ, ਉਹਨੂੰ ਵੀ ਨਹੀਂ ਛੱਡਣਾ।
ਬਿਲਕੁਲ sir, thank you so much.
ਬੜੇ ਪੂਅਰ ਬੰਦੇ ਸਾਡੇ ਜਿੰਨਾ।
ਬਿਲਕੁਲ, ਆ ਤਾਂ ਮੈਂ ਤਾਂ ਦੇਖ ਕੇ ਹੈਰਾਨ ਆ, ਬੱਚੀ ਮੇਰੇ ਕੋਲ ਬੈਠੀ ਹੈ, ਇਹਨਾਂ ਦੇ ਘਰੋਂ, she is almost a child ਸਭ, ਜਿਸ ਬੱਚੇ ਦਾ ਹੋਇਆ।
ਯੈਸ ਯੈਸ ਮੈਂ ਕੱਲ ਵਿਜ਼ਿਟ ਕੀਤਾ ਜਦੋਂ ਕ੍ਰੀਮੇਸ਼ਨ ਸੀਗੀ ਔਰ very sad.
Very sad, extremely. Please take care, whatever we can do, definitely. Thank you. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਰਦੇ ਹਾਂ ਜੀ, ਮੈਂ ਵੀ ਫੋਲੋ ਅਪ ਕਰੂੰਗਾ ਇਸ ਮਸਲੇ ਨੂੰ।
ਜੀ, ਤੇ ਉਹ ਅੱਜ ਉੱਥੇ ਕਹਿੰਦੇ ਸਟੇਜ ਤੇ ਐਵੇਂ ਕਹਿ ਕੇ ਗਏ ਨੇ।
ਨਜਾਇਜ਼ ਨਹੀਂ ਨਜਾਇਜ਼ ਕਿਸੇ ਨਾਲ ਵੀ ਨਹੀਂ। ਜਿਹੜੇ ਤੁਸੀਂ ਮਿੱਤਲਾਂ ਦੀ ਗੱਲ ਕਰੀ ਜਾਂਦੇ, ਕੋਈ ਵੀ ਮਿੱਤਲ ਹੈ ਜਾਂ ਕੋਈ ਫੰਨੇ ਖਾਂ ਹੈ ਜਾਂ ਕੋਈ ਵੀ ਹੈ ਸਭ ਆਹ ਤਾਂ ਦੇਣਾ ਪਊਗਾ, ਕਿਉਂਕਿ ਆਹ ਜਿਹੜਾ ਕੰਮ ਹੈ ਨਾ ਜਿਹੜਾ ਦਾਰੂ ਵਾਲਾ ਸਭ, ਮੈਂ ਤਾਂ ਇਹ ਦਾਰੂ ਵਾਲਿਆਂ ਦੇ ਖਿਲਾਫ ਆਪ ਲੜਾਈ ਲੜੀ।
ਸਰ।
ਮੈਨੂੰ ਤਾਂ ਪਤਾ ਹੈ ਸਾਹਿਬ, ਇਹ ਦਾਰੂ ਦੇ ਜਿਹੜੇ ਵੱਡੇ ਠੇਕੇਦਾਰ ਆ, ਕਿੰਨਾ ਸਰਮਾਇਆ ਇਹਨਾਂ ਕੋਲ, ਕਿਵੇਂ ਇਹਨਾਂ ਨੇ ਲੀਡਰਾਂ ਨੂੰ ਖਰੀਦ ਕੇ ਜੇਬਾਂ 'ਚ ਪਾ ਰੱਖੇ। ਮੈਂ ਤਾਂ ਆਪ ਦੇਖਿਆ ਕਿਸ ਤਰ੍ਹਾਂ ਸਾਡੇ ਉੱਥੇ, ਇੱਥੇ ਤਾਂ ਦਾਰੂ ਨਾਲ ਮਾਰਿਆ, ਉੱਥੇ ਟੋਟੇ ਟੋਟੇ ਕਰਕੇ ਗਰੀਬ ਬੰਦਿਆਂ ਨੂੰ ਅੰਦਰ ਮਾਰਿਆ ਸੀ। ਅੱਜ ਉਮਰ ਕੈਦ ਦੀ ਸਜ਼ਾ ਜਦ ਤੱਕ ਠੋਕ ਰੱਖਿਆ ਹੋਇਆ। ਪੂਰੀ ਸਰਕਾਰ ਦੇ ਨਾਲ ਲੜਾਈ ਲੜ ਕੇ ਲੜੇ ਸੀ ਪਰ।
ਕਹਿ ਰਹੇ ਨੇ ਹੈਗੇ
ਪਰਿਵਾਰ ਦੁਖੀ ਹੈ ਸਭ, ਪਰਿਵਾਰ ਦੇ ਜੀ ਜਾਂਦੇ ਰਹੇ। ਸੱਤ ਮੌਤਾਂ, ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ, ਗੁਜਰਾ ਪਿੰਡ ਦੇ ਅੰਦਰ ਹੋਈਆਂ। ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆਹ ਕਹਿਣਾ ਵੀ ਉਹ ਕੀ ਕਹਿ ਰਹੇ ਸਭ, ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ, ਸੱਥਰਾਂ ਤੇ ਬੈਠੇ ਹੈ ਅੱਜ, ਪਰ ਉਹਨਾਂ ਦੇ ਦੁੱਖ ਨਾਲ, ਦੁੱਖ ਦੇ ਉੱਤੇ ਆ ਕੇ ਕੋਈ ਮੱਲਮ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ। ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਵੀ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਹੈ, ਤੇ ਉਹ ਪਰਿਵਾਰ ਬੱਚੀਆਂ, ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀਗਾ ਵੀ ਆਪ ਬੱਚੀ ਜਿਹੜੀ ਹੈ ਵਿਧਵਾ ਹੋ ਗਈ, ਉਹਦੀ ਉਮਰ ਕਿੰਨੀ ਕੀ ਹੈ? ਮੇਰੇ ਖਿਆਲ ਆਪ ਬੱਚੀ ਉਹ ਮੇਰੇ ਖਿਆਲ 'ਚ ਤਾਂ ਅਠਾਰਾਂ ਉੱਨੀ ਸਾਲ ਦੀ ਵੀ ਨਹੀਂ ਹੋਣੀ। ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ, ਉਹਨਾਂ ਦੇ ਪਰਿਵਾਰ ਦੇ ਅੰਦਰੋਂ ਮੌਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ। ਤੇ ਮੇਰਾ ਤਾਂ ਮੰਨਣਾ ਇਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਨੀਲ ਜਾਖੜ ਆਉਣ ਲੱਗੇ, ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ, ਭਗਵੰਤ ਮਾਨ ਜੀ ਦਾ ਆਪ ਦਾ ਇਲਾਕਾ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕੇਜਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ। ਇਹ ਜਿਹੜੇ ਇਹਨਾਂ ਦੇ ਆਪ ਦੇ ਹੈ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ, ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਂਭਦੇ। ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ, ਪਰ ਆਹ ਆਪ ਦਾ ਨਿੱਜੀ ਘਰੇ ਜਿੱਥੇ ਬੈਠੇ ਹੈ, ਆਪਦਾ ਘਰ ਤਾਂ ਸਾਂਭਦੇ। ਪਰ ਜਿਹੜੀ ਸਮੱਸਿਆ ਇੱਥੇ ਵੀ, ਚਾਹੇ ਲੋਕ ਅਨਪੜ੍ਹ ਹੈ, ਗਰੀਬ ਹੈ, ਪਰ ਉਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਧਨਾਢ ਹੈ ਦਾਰੂ ਦਾ ਧੰਦਾ ਚਲਾਉਂਦੇ ਹੈ, ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ, ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ, ਇਹਨਾਂ ਦੇ ਪਰਿਵਾਰ ਹੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ, ਕਹਿ ਰਹੇ ਸੀ ਵੀ ਉੱਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਆ ਭਗਵੰਤ ਮਾਨ ਜੀ, ਤੇ ਅੱਜ ਕਿਸੇ ਹੋਰ ਦੇ ਗਲ 'ਚ ਪਾਉਣਾ ਚਾਹੁੰਦੇ ਆ। ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹਿ ਰਹੇ ਆ ਹਰਿਆਣਾ ਬਾਰਡਰ ਦੇ ਉੱਤੇ ਪਈਆਂ, ਤੇਜਪੁਰ ਜਾਂ ਕਿੱਥੇ ਕਹਿ ਰਹੇ ਆ, ਉਹਨੂੰ ਵੀ ਕਹਿੰਦੇ ਜੀ ਇੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਹੈ।
ਤੇਜਪੁਰ ਹੈ ਜੀ, ਤੇਜਪੁਰ ਸਤਰਾਣੇ ਚ ਪੈਂਦਾ।
ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ, ਜੋ ਮੈਂ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ, ਮੈਂ ਇਲੈਕਸ਼ਨ ਕਮਿਸ਼ਨ ਨੂੰ ਕੱਲ੍ਹ ਆਹੀ ਬੇਨਤੀ ਕਰਕੇ ਆਇਆ ਸੀ, ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਹਾਂ। ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਏ, ਮੇਰੇ ਖਿਆਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ। ਜਿਹੜੀ ਐਸ I T ਬਣੀ ਹੈ, ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾਹਿਬ, ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸ I T ਬਣੀ ਹੈ। ਨਹੀਂ ਤਾਂ ਭਗਵੰਤ ਮਾਨ ਜੀ ਨੇ ਇੰਨੇ ਦਿਨ ਹੋ ਗਏ ਬੋਲੇ, ਉਹਨਾਂ ਨੂੰ ਤਾਂ ਯਾਦ ਹੀ ਨਹੀਂ, ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ। ਫਰਜ਼ ਬਣਦਾ ਸੀਗਾ ਇੱਥੇ ਆ ਕੇ ਕਰਦੇ। ਪਰ ਜਿਹੜਾ ਇਲਜ਼ਾਮ ਮੈਂ ਕੱਲ੍ਹ ਉੱਥੇ ਇਲੈਕਸ਼ਨ ਕਮਿਸ਼ਨ 'ਚ ਕਹਿ ਕੇ ਆਇਆ ਸੀ ਸਿਬਨ ਸਾਹਿਬ ਨੂੰ, ਤੇ ਉਹਨਾਂ ਦੇ through Election Commission of India ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ ਦਾਰੂ ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ ਦਾਰੂ ਜਿਸ ਚੋਂ ਜ਼ਿਆਦਾ ਮੁਨਾਫਾ ਹੁੰਦਾ ਹੈ, ਕਿਉਂਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ। ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲ੍ਹਾਂ 'ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ, ਜਿਹੜੇ ਲੀਕਰ ਮਾਫੀਆ, ਦਾਰੂ ਮਾਫੀਆ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲ ਰਿਹਾ। ਐਸਆਈਟੀ ਦੀ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ, ਆਫੀਸਰਸ ਕਹਿ ਰਹੇ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਇੱਥੇ ਇਸ ਇਲਾਕੇ 'ਚ, ਉਹਦੀ ਸਾਂਠ ਗਾਂਠ ਜੇਲ੍ਹ 'ਚੋਂ ਬਣੀ ਹੈ, ਸੰਗਰੂਰ ਜੇਲ੍ਹ 'ਚੋਂ ਬਣੀ ਹੈ। ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ 'ਚੋਂ, ਉੱਥੋਂ ਚਲਾਉਣ ਦੀ ਇਜਾਜ਼ਤ ਦਿਆਂਗੇ। ਸਾਹਿਬ, ਇਜਾਜ਼ਤ ਲੈਣ ਦੀ ਲੋੜ ਹੀ ਨਹੀਂ, ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਹੈ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਹੈ, ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਹੈ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ, ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ, ਸਿਸੋਦੀਆ ਜੀ ਅੰਦਰ ਬੈਠੇ ਹੈ, ਉਹਨਾਂ ਦੇ ਮੰਤਰੀ ਵਿਜੇਂਦਰ ਜੀ ਅੰਦਰ ਬੈਠੇ ਹੈ, ਉਹਨਾਂ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲੈ ਆਉਣ, ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੁਜ਼ਗਾਰ ਚੱਲ ਰਿਹਾ। It's a business as usual ਜਿਵੇਂ ਕਹਿੰਦੇ ਆ ਨਾ, ਵੀ ਅੰਦਰੋਂ ਫਿਰੌਤੀਆਂ ਵੀ ਲੈ ਰਹੇ ਹੈ, ਦਾਰੂ ਵੀ ਵੇਚ ਰਹੇ ਹੈ, ਚਿੱਟਾ ਵੀ ਵੇਚ ਰਹੇ ਹੈ, ਲੋਕਾਂ ਨੇ ਕਤਲ ਦੇ, ਈਵਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ, ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ, ਇੰਟਰਵਿਊ ਅੰਦਰ ਹੋ ਰਹੀ ਹੈ, ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀ ਹੈ। ਇਹ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ, ਇੱਥੇ ਲਿਆਣ ਦਿੱਲੀ, ਦਿੱਲੀੋਂ ਇੱਥੇ ਲਿਆਣ, ਇੱਥੇ ਚਲਾ ਲੈਣਗੇ, ਫਿਰ ਤਾਂ ਕਿਸੇ ਇਜਾਜ਼ਤ ਲੈਣ ਦੀ ਲੋੜ ਨਹੀਂ। ਦੇਖੋ, ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ੍ਹ ਇੱਥੇ ਅਮਨ ਅਰੋੜਾ ਜੀ, ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ, ਪਰ ਕੱਲ੍ਹ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਹੈ ਇਸ ਪਿੰਡ ਦੇ ਅੰਦਰ, ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਉਣ ਦੀ ਬਜਾਏ ਜ਼ਲੀਲ ਕੀਤਾ ਹੈ, ਨੂਣ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ, ਵੀ ਆਹ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈ ਤਾਂ। ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕਰੀ ਹੈ ਅਮਨ ਅਰੋੜਾ ਜੀ, ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ।
ਬਿਲਕੁਲ ਸਹੀ।
ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ, ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ, ਤੇ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ, ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ। ਪੰਜਾਬ ਦਾ ਮੇਰਾ ਸਵਾਲ, ਮੈਂ ਛੱਡੋ ਅਮਨ ਅਰੋੜਾ ਜੀ ਦੇ ਪੱਲੇ ਹੁਣ ਕੀ ਹੈ, ਉਹਨਾਂ ਨੇ ਭਗਵੰਤ ਮਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ, ਇਹਨਾਂ ਦੇ ਮੀਤ ਹੇਰ ਜੀ ਦੇ ਫੰਗ ਕੱਟ ਤੇ, ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ, ਤਿਆਰੀ ਸਮਝ ਲਓ ਤੁਸੀਂ। ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ, ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ, ਆਉਣ ਲੱਗਿਆ, ਤੇ ਭਗਵੰਤ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਪਾ ਕੇ ਸਭ ਹਾਜ਼ ਮੈਨੂੰ ਧਿਆਨ ਹੈ ਸਾਹਿਬ, ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੀ ਹਲਕੇ ਦੀ।
ਉਹਨਾਂ ਦਾ ਆਪਣਾ ਹਲਕਾ ਹੈ ਜੀ, ਹਲਕਾ।
ਇੱਕ ਸੈਕਿੰਡ ਸਾਹਿਬ, ਮੈਂ ਜਿਹੜੀ ਮੈਂ ਗੱਲ ਪੂਰੀ ਕਰ ਲਾਂ। ਉਹ ਜਿਹੜੇ ਸਾਰੇ ਲੋਕ ਹੈ ਉਹ ਆ ਸਰਕਾਰ ਭੁੱਲ ਗਈ। ਅਮਨ ਅਰੋੜਾ ਜੀ ਨਹੀਂ, ਰੌਲਾ ਭਗਵੰਤ ਮਾਨ ਜੀ ਦਾ। ਭਗਵੰਤ ਮਾਨ ਜੀ, ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਤੁਹਾਡੇ ਮੋਢਿਆਂ ਤੇ ਹੈ।
ਆ ਚਾਹੇ ਨਕਲੀ ਦਾਰੂ ਵੇਚ- ਵੇ- ਵੇਚੀ ਜਾ ਰਹੀ ਹੈ, ਚਾਹੇ ਚਿੱਟਾ ਵੇਚਿਆ ਜਾ ਰਿਹਾ ਹੈ, it's a law and order problem. Punjab ਦੀ ਅਮਨ ਸ਼ਾਂਤੀ, ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਹੈ ਅਮਨ ਅਰੋੜਾ ਜੀ ਦੀ, ਜਾਂ ਨਹੀਂ? ਜੇ ਨਹੀਂ ਹੈ ਤਾਂ ਫਿਰ ਛੱਡੋ। ਜਾ ਕੇ ਐਵੇਂ ਝੂਠੇ ਉੱਥੇ ਹੰਝੂ ਵਹਾਈ ਜਾਂਦੇ ਦਿੱਲੀ 'ਚ, ਤੁਸੀਂ ਵੀ ਗ੍ਰਿਫਤਾਰੀਆਂ ਦੇ ਲਓ, ਅੰਦਰ ਬਹਿ ਜਾਓ, ਸਰਕਾਰ ਤਾਂ ਚਲਦੀ ਰਹੂਗੀ। ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ 'ਚੋਂ ਇੱਕ ਫਰਮਾਨ ਕੱਢੀ ਬੈਠੇ, ਜੇਲ੍ਹਾਂ 'ਚ ਤੇ ਜਾਣਗੇ ਸਭ, ਪਰ ਲੋਕ ਨਾ ਮਾਰੋ। ਪੰਜਾਬ ਦੀ ਜਵਾਨੀ, ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆ ਖੋਰਾ ਅਸੀਂ ਨਹੀਂ ਲੱਗਣ ਦਿਆਂਗੇ।
ਅੱਜ ਪੀੜਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ, ਜਦ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਸਾਨੂੰ ਮੁਆਵਜ਼ਾ ਪੰਜ ਲੱਖ ਬੋਲਿਆ ਜਾ ਰਿਹਾ, ਜਦ ਕਿ ਕੋਈ ਜ਼ਿਮੀਂਦਾਰ ਦੇ ਵਿੱਚੋਂ ਜਦੋਂ ਪਰਿਵਾਰ ਵਿੱਚੋਂ ਹਾਦਸਾ।